ਪਰਮਜੀਤ ਜੀ।
ਅੱਜ ਹੋਲੀ ਦੇ ਰੰਗ ਖਰੀਦਣ ਆਏ, ਕੀ ਕਹਿਣਾ ਚਾਹੋਗੇ?
ਹਾਂਜੀ, ਬੱਚਿਆਂ ਵਾਸਤੇ ਕਲਰ ਖਰੀਦਣ ਵਾਸਤੇ ਆਏ ਹਾਂ।
ਕਿਸ ਤਰ੍ਹਾਂ ਦੇ ਕਲਰ ਖਰੀਦਣੇ ਚਾਹੀਦੇ?
ਬਸ ਕਲਰ ਨਾਰਮਲ ਹੀ ਖਰੀਦਣੇ ਚਾਹੀਦੇ ਆ ਜੀ, ਹੋਰ ਕੀ, ਜਿਹੜਾ ਕਿ ਤਿਉਹਾਰ ਵੀ ਮਨਾਇਆ ਜਾਵੇ ਤੇ ਬੱਚਿਆਂ ਦਾ ਚਲੋ ਇੰਜੋਏ ਵੀ ਹੋ ਜਾਵੇ।
ਕਈ ਵਾਰ ਵੇਖਿਆ ਗਿਆ ਲੋਕ ਆਂਡੇ ਮਾਰਦੇ, ਗੰਦੇ ਰੰਗ ਪਾਉਂਦੇ ਨੇ।
ਨਹੀਂ ਸਰ, ਕਲਰ ਦੇ ਨਾਲ, ਜੇ ਹੋਲੀ ਦਾ ਤਿਉਹਾਰ ਹੈ ਤਾਂ ਕਲਰ ਨਾਲ ਹੀ ਮਨਾਉਣਾ ਚਾਹੀਦਾ ਹੈ। ਬੱਚਿਆਂ ਦੀ ਡਿਮਾਂਡ ਹੀ ਕਿ ਸਾਡੇ ਵਾਸਤੇ ਕਲਰ ਲੈ ਕੇ ਆਉਣਾ, ਕਲਰ ਲੈ ਲਏ ਆ, ਗੁਬਾਰੇ ਲੈ ਲਏ ਆ, ਪਿਚਕਾਰੀਆਂ ਵਗੈਰਾ ਲੈ ਲਈਆਂ, ਬਸ ਇਹ ਤੋਂ ਹੀ ਜ਼ਿਆਦਾ ਨਹੀਂ।
ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਕੋਈ?
ਹਾਂਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਸ ਇਹੀ ਕਿ ਉਹ ਵੀ ਤਿਉਹਾਰ ਵੀ ਮਨਾਉਣ ਤੇ ਆਪਣਾ ਸਫਾਈ ਦਾ ਵੀ ਧਿਆਨ ਰੱਖਣ, ਬੱਚਿਆਂ ਵੱਲ ਵੀ ਦੇਖਣਾ ਬਹੁਤ ਜ਼ਰੂਰੀ ਹੈ ਕਿ ਇਹ ਨਹੀਂ।
ਲੱਗਦਾ ਜੇ ਆਪਾਂ ਗਲਤ ਤਰੀਕੇ ਨਾਲ ਰੰਗ ਬਣਾਵਾਂਗੇ, ਬਿਮਾਰੀਆਂ ਫੈਲਦੀਆਂ ਜਾਂ ਬਿਮਾਰ ਵੀ ਹੁੰਦੇ ਨੇ।
ਹਾਂਜੀ ਹਾਂਜੀ, ਉਹ ਤਾਂ ਹੈ ਹੀ ਆ ਸਰ।
ਠੀਕ।
ਸਾਲ 'ਚ ਇੱਕ ਵਾਰੀ ਆਉਂਦਾ, ਮਨਾਉਣਾ ਸਾਰਿਆਂ ਨੂੰ ਚਾਹੀਦਾ, ਰਲ ਮਿਲ ਕੇ ਮਨਾਉਣਾ ਚਾਹੀਦਾ ਅਤੇ ਇੱਕ ਹਰਬਲ ਮਨਾਉਣੀ ਚਾਹੀਦੀ, ਇਹ ਨਹੀਂ ਕਿ ਇਨਫੈਕਸ਼ਨ ਵਾਲੇ ਕਲਰ ਕੈਮੀਕਲ ਵਾਲੀ ਨਹੀਂ ਮਨਾਉਣੀ ਚਾਹੀਦੀ ਅਤੇ ਮਨਾਉਣਾ ਸਾਰਾ ਰਲ ਕੇ ਚਾਹੀਦੀ ਹੈ ਤਿਉਹਾਰ।
ਕਈ ਵਾਰੀ ਵੇਖਿਆ ਗਿਆ ਕਿ ਜਿਹੜੇ ਨੌਜਵਾਨ ਨੇ ਜਿਸ ਤਰ੍ਹਾਂ ਗਲਤ ਤਰੀਕੇ ਨਾਲ ਰੰਗ ਪਾਉਂਦੇ ਨੇ, ਪਾਣੀ ਪਾਉਂਦੇ ਨੇ।
ਭਾਜੀ, ਉਹ ਬੜਾ ਗਲਤ ਆ। ਇੱਕ ਤਾਂ ਝਗੜਾ ਵਾ ਸਭ ਤੋਂ ਵਧੀਆ, ਅੱਜ ਕੱਲ੍ਹ ਝਗੜੇ ਦਾ ਮਾਹੌਲ ਚਾਲ ਨਹੀਂ ਹੈ। ਇਸ ਕਰਕੇ ਤੁਹਾਨੂੰ ਰਮਾਨ ਨਾਲ ਸਾਰਿਆਂ ਨੂੰ ਖੁਸ਼ੀ ਨਾਲ ਮਨਾਉਣੀ ਚਾਹੀਦਾ ਤਿਉਹਾਰ।
ਹਾਂਜੀ।
ਸਾਲ 'ਚ ਇੱਕ ਵਾਰੀ ਆਉਣਾ ਅਤੇ ਖੁਸ਼ੀ ਨਾਲ ਮਨਾਉਣਾ ਚਾਹੀਦਾ ਕਿ ਖਲੇਰਾ।
ਬੱਚਿਆਂ ਲਈ ਰੰਗ ਲੈਣ ਲਈ ਬੱਚਿਆਂ ਨੇ ਕੀ ਕਿਹਾ ਹੈਗਾ?
ਹਾਂਜੀ, ਬੱਚਿਆਂ ਨੇ ਭਾਜੀ ਇਹੀ ਹੈ ਪਿਚਕਾਰੀਆਂ, ਗੁਬਾਰੇ, ਰੰਗ, ਉਹੀ ਬੱਚਿਆਂ ਦੀ ਰਿਕੁਆਇਰਮੈਂਟ ਹੀ ਲੈਣ ਆਏ ਆ ਸਮਾਨ ਸਾਰਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬੱਚਿਆਂ ਨੂੰ ਅਪੀਲ ਇਹੀ ਹੈ ਭਾਜੀ, ਇੱਕ ਤਾਂ ਆਪਣੇ ਬੱਚਿਆਂ ਦਾ ਵੀ ਧਿਆਨ ਰੱਖਣਾ ਚਾਹੀਦਾ ਕਿ ਗਲਤ ਜਿਹੜੀ ਹੈ ਦੀਵਾਲੀ, ਜਿਵੇਂ ਲੋਕੀ ਕੋਈ ਆਂਡੇ ਮਾਰਦਾ, ਗਲਤ ਫਰੂਟ ਸੁੱਟਦੇ ਆ, ਟਮਾਟਰ, ਉਹ ਚੀਜ਼ ਨਹੀਂ ਕਰਨੀ ਚਾਹੀਦੀ ਅਤੇ ਖੁਸ਼ਹਾਲ ਮਨਾਓ, ਮਨਾਉਣੀ ਤੇ ਖੁਸ਼ਹਾਲ, ਨਹੀਂ ਤੇ ਨਾ ਮਨਾਓ।
ਆ ਰਿਹਾ ਬਾਜ਼ਾਰ 'ਚ ਕਿਸ ਤਰ੍ਹਾਂ ਦੀ ਰੌਣਕਾਂ ਹੈ?
ਬਹੁਤ ਵਧੀਆ ਰੌਣਕ ਹੈ। ਮੈਂ ਤਾਂ ਕਹਿੰਦਾ ਐਸ ਵਾਲੀਆਂ ਰੌਣਕਾਂ ਜਿਹੜੀਆਂ ਹਰ ਸਾਲ ਹਰ ਤਿਉਹਾਰ ਤੇ ਆਉਣ।
ਆ ਰਹੇ ਗਾਹਕ?
ਹਾਂਜੀ ਹਾਂਜੀ, ਬਹੁਤ ਵਧੀਆ ਗਾਹਕ ਹੈ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਅਪੀਲ ਕਰਨਾ ਚਾਹੋਗੇ?
ਮੈਂ ਤਾਂ ਇਹੋ ਕਹਾਂਗਾ, ਚੰਗੇ ਰੰਗਾਂ ਦੀ ਵਰਤੋਂ ਕਰੋ।
ਹਾਂਜੀ
ਹੋਲੀ ਦਾ ਤਿਉਹਾਰ ਕੋਈ ਬਾਰ ਬਾਰ ਨਹੀਂ ਆਉਂਦਾ। ਇਸ ਤਿਉਹਾਰ ਦੇ ਵਿੱਚ ਦੁਸ਼ਮਣ ਵੀ ਦੋਸਤਾਂ ਤਰ੍ਹਾਂ ਮਿਲ ਜਾਂਦੇ ਨੇ।
ਹਾਂਜੀ। ਕੀ ਨਾਂ ਕੀ ਆਪਣਾ?
ਹਾਂਜੀ ਹਾਂਜੀ। ਮੇਰਾ ਪਵਨ ਕਾ ਸਟੋਰ।
ਠੀਕ। ਜੋਹੀ ਬੇਟਾ, ਅੱਜ ਰੰਗ ਖਰੀਦਣ ਆਏ ਹੋਲੀ ਦੇ ਤਿਉਹਾਰ ਲੈ ਕੇ, ਕੀ ਕਹਿਣਾ ਚਾਹੋਗੇ?
ਹੋਲੀ ਦਾ ਤਿਉਹਾਰ ਬਾਰੇ ਅੰਕਲ ਜੀ ਇਹੀ ਕਹਿਣਾ ਚਾਹਾਂਗੇ ਕਿ ਜੇ ਤੁਸੀਂ ਹੋਲੀ ਖੇਡਣੀ ਹੈ ਤੇ ਕਲਰਸ ਵਗੈਰਾ ਨਾ ਉਡਾਓ, ਪਿਆਰ ਨਾਲ ਹੋਲੀ ਖੇਡੋ ਤਾਂ ਕਿ ਕਿਸੇ ਨੂੰ ਵੀ ਨਾ ਨੁਕਸਾਨ ਨਾ ਹੋਵੇ ਤੇ ਤੁਹਾਡਾ ਖੁਸ਼ੀਆਂ ਦਾ ਤਿਉਹਾਰ ਹੈ, ਇਹਨੂੰ ਖੁਸ਼ੀਆਂ ਖੁਸ਼ੀਆਂ ਨਾਲ ਮਨਾਓ।
ਕਈ ਵਾਰ ਵੇਖਿਆ ਗਿਆ ਕਿ ਲੋਕ ਪਾਣੀ ਮਾਰਦੇ ਨੇ ਗੰਦੇ ਰੰਗ ਵਾਲੇ ਤੇ ਜਾਂ ਆਂਡੇ ਵਗੈਰਾ ਮਾਰਦੇ ਜਾਂ ਹੋਰ ਚਿੱਕੜ ਵਗੈਰਾ ਮਾਰਦੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹ ਇੱਦਾਂ ਖੇਡ ਰਹੇ ਆ ਨਾ ਕਿ ਜਿਹੜੇ ਬਦਤਮੀਜ਼ੀ ਟਾਈਪ ਕਰ ਰਹੇ ਨੇ ਕਿ ਦੂਜਿਆਂ ਨੂੰ ਨੁਕਸਾਨ ਪਹੁੰਚਾ ਰਹੇ ਆ। ਇੱਦਾਂ ਕਿਸੇ ਦੇ ਸਿਰ 'ਚ ਬੋੜੇ ਬਾੜੇ ਵੀ ਭਰੇ ਹੁੰਦੇ ਨੇ ਕਿ ਕਿਸੇ ਦੇ ਸਿਰ 'ਚ ਵੱਜ ਜਾਂਦੀ ਤੇ ਉਹਨਾਂ ਦੇ ਸਿਰ 'ਚ ਵੀ ਸੱਟ ਲੱਗ ਸਕਦੀ ਆ, ਅੱਖਾਂ 'ਚ ਵੱਜ ਗਿਆ ਤੇ ਉੱਥੇ ਵੀ ਹਾਰਮਫੁਲ ਹੋ ਸਕਦਾ ਹੈ।
ਹਾਂਜੀ, ਠੀਕ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਜੀ।
ਜਸਕਰਨ ਸਿੰਘ ਜੀ।
ਹਾਂਜੀ ਸਰ, ਕਿਸ ਜਗ੍ਹਾ ਤੇ ਤੁਸੀਂ ਹੋਲੀ ਦਾ ਸਮਾਨ ਖਰੀਦਣ ਆਏ ਜੇ ਤੇ ਕਿਹਨਾਂ ਵਾਸਤੇ ਖਰੀਦਣ ਆਏ?
ਸਰ, ਮੈਂ ਅੰਮ੍ਰਿਤਸਰ ਦੇ ITH market 'ਚ ਆਇਆ, ਜਿਹੜੀ ਬਹੁਤ ਵਧੀਆ ਮਾਰਕੀਟ ਹੈ। ਇੱਥੇ ਮੈਂ ਆਪਣੇ ਬੱਚਿਆਂ ਵਾਸਤੇ ਰੰਗ ਖਰੀਦਣ ਲਈ ਆਇਆ।
ਕੀ ਕੀ ਲਿਆ ਗਿਆ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਮੈਂ ਜੀ ਬੱਚਿਆਂ ਵਾਸਤੇ ਰੰਗ ਲਿਆ ਵਾ, ਪਿਚਕਾਰੀ ਲਈ ਹੈ, ਪਕਾਨੇ ਲਏ ਆ ਅਤੇ ਲੋਕਾਂ ਨੂੰ ਇਹੋ ਸੰਦੇਸ਼ ਦਿੰਦਾ ਵੀ ਕਿਹੜਾ ਰੰਗ ਯੂਜ਼ ਕਰਨਾ, ਉਹ ਪਲੀਜ਼ ਕਿਰਪਾ ਕਰਕੇ ਓਰੀਜਨਲ ਹੀ ਲਿਆ ਜਾਵੇ।
ਅਤੇ ਨਾ ਕੋਈ ਕੈਮੀਕਲ ਵਾਲਾ ਵਰਤਿਆ ਜਾਵੇ, ਕਿਉਂਕਿ ਆਪਣੇ ਪਰਿਵਾਰਾਂ ਨਾਲ ਹੀ ਆਪਾਂ ਹੋਲੀ ਖੇਡਣੀ ਹੁੰਦੀ ਆ। ਜੇ ਦੂਸਰਾ ਕੈਮੀਕਲ ਵਾਲਾ ਯੂਜ਼ ਕਰਾਂਗੇ ਤਾਂ ਆਪਣੇ ਪਰਿਵਾਰ ਦਾ ਹੀ ਫੇਸ ਖਰਾਬ ਹੋਏਗਾ, ਹੋਰ ਕਿਸੇ ਦਾ ਨਹੀਂ। ਸੋ ਲੋਕਾਂ ਨੂੰ ਰਿਕੁਐਸਟ ਆ ਵੀ ਕਿਹੜਾ ਰੰਗ ਯੂਜ਼ ਕਰਨਾ, ਕੰਪਨੀ ਦਾ ਖਰੀਦੋ ਅਤੇ ਗੰਦੀ ਤਰ੍ਹਾਂ ਦੀ ਹੋਲੀ ਨਾ ਖੇਡੀ ਜਾਵੇ।
ਹੋਲੀ ਦਾ ਤਿਉਹਾਰ ਬਹੁਤ ਵਧੀਆ ਤਿਉਹਾਰ ਆ, ਲੜਾਈ ਝਗੜੇ ਵੀ ਇਸ ਦਿਨ ਹੋ ਜਾਂਦੇ। ਉਹਨਾਂ ਨੂੰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੇ ਕਿ ਇਸ ਤਰ੍ਹਾਂ ਬਹੁਤ ਵਧੀਆ ਤਿਉਹਾਰ ਆ, ਲੜਾਈ ਝਗੜੇ ਤੋਂ ਦੂਰ ਰਹਿਣਾ ਚਾਹੀਦਾ, ਕੀ ਮੈਸੇਜ ਦੇਣਾ ਚਾਹੁੰਦੇ ਜੇ?
ਸਰ, ਉਹੀ ਕਹਿਣਾ ਨਾ, ਕੈਮੀਕਲ ਤੋਂ ਜਿਹੜੇ ਆਉਂਦੇ ਨਾ, ਉਹ ਤੋਂ ਗੁਰੇਜ਼ ਕਰਦੇ, ਕਿਉਂਕਿ ਗਲਤ ਤਰ੍ਹਾਂ ਨਾਲ ਹੋਲੀ ਖੇਡਦੇ ਆ ਲੋਕੀ। ਕਈ ਆਂਡੇ ਮਾਰਦਾ, ਕੋਈ ਟਮਾਟਰ ਮਾਰਦਾ, ਕੋਈ ਚਿੱਕੜ ਜਿਹੀ ਸੁੱਟ ਦਿੰਦੇ, ਉਸੇ ਕਰਕੇ ਲੜਾਈਆਂ ਹੁੰਦੀਆਂ। ਜਿਹੜਾ ਹੋਲੀ ਦਾ ਤਿਉਹਾਰ ਹੈ, ਇੰਜੋਇਮੈਂਟ ਕਰੋ, ਆਪਣੇ ਪਰਿਵਾਰ ਨਾਲ ਖੇਡੋ, ਕੋਈ ਚੱਕਰ ਹੀ ਨਹੀਂ। ਜਦੋਂ ਆਪਾਂ ਗਲਤ ਤਰ੍ਹਾਂ ਹੋਲੀ ਖੇਡਾਂਗੇ, ਉਹਨਾਂ ਤੋਂ ਲੜਾਈ ਹੋਣੀ ਹੈ ਜੀ।
ਤੁਸੀਂ ਹੁਣ ਆਪਣੇ ਬੱਚਿਆਂ ਵਾਸਤੇ ਸਮਾਨ ਖਰੀਦ ਲਿਆ ਜੀ?
ਹਾਂਜੀ।
ਕੀ ਕੀ ਲਿਆ ਗਿਆ ਤੁਹਾਡੇ ਵੱਲੋਂ?
ਮੇਰੇ ਵੱਲੋਂ ਜੀ ਰੰਗ ਲਿਆ ਗਿਆ, ਪਿਚਕਾਰੀਆਂ ਲਈਆਂ ਗਈਆਂ ਜੀ, ਭਕਾਨੇ ਲਏ ਗਏ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ।
ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.